ਬੰਦੀ ਛੋੜ ਮਹਾਰਾਜ ਗਰੀਬਦਾਸ ਮਹਾਰਾਜ ਕੀ ਜੈ। ਅੱਜ ਕੱਲ੍ਹ ਬਾਣੀ ਦੇ ਉੱਪਰ ਲੋਕ ਭਗਵੇਂ ਕੱਪੜੇ ਪਾ ਕੇ ਵੱਡੇ ਵੱਡੇ ਬਣੇ ਫਿਰਦੇ ਨੇ ਮਹਾਮੰਡਲੇਸ਼ਵਰ, ਜਿਨ੍ਹਾਂ ਨੇ ਮਹਾਮੰਡਲੇਸ਼ਵਰ ਤਾਂ ਉਹ ਤੇ ਜਿਨ੍ਹਾਂ ਨਾਲ ਖੜ ਦਰਸ਼ਨ ਸੰਤ ਸਮਾਗਮ ਰਹਿੰਦਾ ਸੀ। ਸਾਊਥ ਅਫਰੀਕਾ ਤੇ ਇੱਕ ਸਵਾਮੀ ਦਿਆਲੂ ਦਾਸ ਮਹਾਰਾਜ ਦੇ ਨਾਲ 600 ਮਹਾਂਪੁਰਸ਼ ਜਾਂਦੇ ਤੇਗੇ ਮੰਡਲੀ ਦੇ ਵਿੱਚ। ਬਾਣੀ ਮਹਾਰਾਜ ਸ੍ਰੀ ਗਰੀਬਦਾਸ ਮਹਾਰਾਜ ਦੀ ਬਾਣੀ ਸਿਰ ਤੇ ਰੱਖ ਕੇ ਚੱਲਦੇ ਤੇ ਸਿਰ ਤੇ ਜਦੋਂ ਪੈਣਾ, ਜਦੋਂ ਬਹਿਣਾ, 38 ਘੰਟਿਆਂ ਬਾਅਦੋਂ ਮਹਾਰਾਜ ਸਵਾਮੀ ਦਿਆਲੂ ਦਾਸ ਨੇ ਆਪਦੀ ਛਾਤੀ ਤੇ ਰੱਖ ਕੇ ਪੈਣਾ, ਕਿਸੇ ਹੋਰ ਮਹਾਂਪੁਰਸ਼ ਨੂੰ ਨਹੀਂ ਫੜਾਉਣੀ ਹੁੰਦੀ। ਮਹਾਂਪੁਰਸ਼ਾਂ ਨਾਲ ਪਿਆਰ ਇੰਨਾ ਸੀ, ਬੇਅੰਤ ਸਤਿਕਾਰ ਹੋਣਾ ਸੀ ਉਹਨਾਂ ਦਾ। ਅੱਜ ਦੇ ਸਮੇਂ ਦੇ ਵਿੱਚ ਪੇਟ ਪੂਜਾ, ਹੋਰ ਕੰਮ ਦੂਜਾ ਬਾਅਦ ਚ। ਪਹਿਲਾਂ ਰੁਪਈਆਂ ਕਨੀ ਝਾਕਣਾ, ਫਿਰ ਲੋਕਾਂ ਕਨੀ ਦੇਖਣਾ ਵੀ ਇਹ ਕਿੰਨੇ ਪੈਸੇ ਟੇਕ ਰਿਹਾ ਮੱਥਾ। ਸੰਤ ਸਮਾਗਮ ਸ੍ਰੀ ਗਰੀਬਦਾਸ ਮਹਾਰਾਜ ਦੇ ਸਭ ਤੋਂ ਚੋਟੀ ਦੇ ਸੰਤ ਸਵਾਮੀ ਦਿਆਲੂ ਦਾਸ ਹੋਏ ਨੇ ਮਹਾਰਾਜ ਖੜ ਦਰਸ਼ਨ ਇਸ਼ਟ ਦੇਵ। ਇਸ਼ਟ ਦੇਵ ਉਹ ਕਹਿੰਦੇ ਨੇ ਮਹਾਰਾਜ ਗਰੀਬਦਾਸ ਨੂੰ ਪ੍ਰਗਟ ਕਰਦੇ ਤੇ ਉਸ ਟਾਈਮ ਉਹ ਗਰੀਬਦਾਸ ਮਹਾਰਾਜ ਨੂੰ ਪ੍ਰਗਟ ਕਰਦੇ ਤੇ। ਗਰੀਬਦਾਸੀ ਸੰਪਰਦਾ ਦੇ ਵਿੱਚ ਸਭ ਤੋਂ ਪਹਿਲਾਂ ਇਹ ਦੱਸ ਦੇਣ ਲੋਕ ਜਿਹੜੇ ਅੱਜ ਪਾ ਕੇ ਭਗਵਾਂ ਕੱਪੜਾ ਫਿਰਦੇ ਨਾ, ਵੀ ਅਸੀਂ ਅਖੰਡ ਪਾਠ ਪ੍ਰਕਾਸ਼ ਕਿਹੜੇ ਸੰਨ ਦੇ ਵਿੱਚ ਹੋਇਆ ਸੀ, ਉਹ ਦੱਸਣ। ਉਹ ਅੱਜ ਹਰੇਕ ਕਹਿੰਦੇ ਨੇ ਬੰਦੀ ਛੋੜ ਫਲਾਨਾ, ਬੰਦੀ ਛੋੜ ਫਲਾਨਾ। ਬੰਦੀ ਛੋੜ ਤਾਂ ਕਬੀਰ ਤੇ ਗਰੀਬਦਾਸ ਮਹਾਰਾਜ ਨੇ, ਹੋਰ ਕੌਣ ਬਣ ਜੂ? ਹੋਰ ਤਾਂ ਬਥੇਰੇ ਕੱਪੜੇ ਰੰਗੇ ਫਿਰਦੇ ਨੇ, ਕੱਪੜੇ ਰੰਗਣ ਵਾਲੇ ਬਹੁਤ ਆਉਣਗੇ। ਸਤਿ ਸਾਹਿਬ ਬੰਦੀ ਛੋੜ ਮਹਾਰਾਜ।